'ਚ ਬਿਠਾਈ ਹੋਈ ਤੇ ਝੱਗਾ ਝੁੱਗਾ ਮੇਰਾ ਲਹਾਇਆ ਹੋਇਆ ਤੇ ਲੱਗਾ ਹੋਇਆ ਨਜ਼ਾਰੇ ਨਾਲ ਆਪਣੀ ਨੂੰਹ ਦੇ ਥਣ ਚੁੰਘਣ। ਉਦਣ ਦੇ ਪ੍ਰੋਗਰਾਮ ਤੋਂ ਬਾਅਦ ਉਦਣ ਤਾਂ ਸੌਂ ਸੋ ਗਿਆ ਤੇ ਚਾਰ ਤਿੰਨ ਚਾਰ ਦਿਨ ਤੇ ਅਸੀਂ ਬੜਾ ਜਦੋਂ ਮੈਂ ਲਾਗੇ ਛਾਗੇ ਜਾਂ ਇਹ ਮੇਰੇ ਲਾਗੇ ਛਾਗੇ ਨਹੀਂ ਆਇਆ ਸੀਗਾ। ਤੇ ਅੱਜ ਮੈਂ ਦੁਪਹਿਰੇ ਜਾਂਦੇ ਸੀਗੀ ਕਿ ਭਾਈ ਬੈਠੀ ਸੀਗੀ ਰੂਮ ਦੇ ਵਿੱਚ ਤੇ ਆ ਗਿਆ, ਖੜਕਾਇਆ ਮੇਰਾ, ਆ ਗਿਆ। ਮੈਂ ਸਮਝ ਗਈ, ਮੈਂ ਕਿਹਾ ਇਹ ਅੱਜ ਪੱਕਾ ਕੁਛ ਲੈਣ ਆਇਆ ਤੇ ਲੈਣ ਮਤਲਬ ਜੱਟੀ ਦੀ ਲੈਣੀ ਆਉਣਾ, ਹੋਰ ਇਹਨੇ ਕੀ ਕਰਨਾ ਆਉਣਾ। ਤੇ ਆ ਗਿਆ ਅੰਦਰ, ਆ ਕੇ ਬਹਿ ਗਿਆ ਬੈੱਡ ਤੇ ਤੇ ਮੇਰੀ ਬਾਂਹ ਫੜ ਲਈ, ਮੈਂ ਖੜੀ ਸੀਗੀ ਤੇ ਮੇਰੀ ਬਾਂਹ ਫੜ ਕੇ ਤਾਂ ਬਿਠਾ ਲਿਆ ਮੈਨੂੰ ਗੋਦੀ 'ਚ। ਤੇ ਮੈਂ ਕਿਹਾ ਹਾਂਜੀ ਡੈਡੀ ਜੀ ਕੀ ਚਾਹੀਦਾ? ਕਹਿੰਦਾ ਬਸ ਉਹੀ ਚਾਹੀਦਾ। ਮੈਂ ਕਿਹਾ ਡੈਡੀ ਜੀ, ਮੈਂ ਕਿਹਾ ਉਹ ਆ ਸਕਦੇ ਆ ਵੀ ਇੱਥੇ ਕਿਤੇ ਅੱਗੇ ਆ। ਤੇ ਕਹਿੰਦਾ ਫਿਰ ਕੀ ਆ? ਕਹਿੰਦਾ ਹਾਲੇ ਪਤਾ ਲੱਗ ਹੀ ਜਾਣਾ ਹੁਣ ਦਾ ਉਹਦੇ, ਕਹਿੰਦਾ ਬੂਹੇ ਦਾ ਗੱਡੀ ਦੀ ਆਵਾਜ਼ ਆਈ ਜਾਣੀ ਆ। ਮੈਂ ਕਿਹਾ ਡੈਡੀ ਜੀ ਤੁਸੀਂ ਵੀ ਹਟਦੇ ਨਹੀਂ, ਮੈਂ ਕਿਹਾ ਜਦੋਂ ਉਹ ਨਹੀਂ ਘਰੇ ਹੁੰਦਾ, ਮੈਂ ਕਿਹਾ ਉਦੋਂ ਕਰ ਲਿਆ ਕਰੋ। ਤੇ ਕਹਿੰਦਾ ਜੇ ਹੁਣ ਮੇਰਾ ਹੁਣ ਦਿਲ ਕਰਦਾ ਹੋਵੇ, ਕਹਿੰਦਾ। ਮੈਂ ਕਿਹਾ ਕੀ ਦਿਲ ਕਰਦਾ ਤੁਹਾਡਾ ਕਰਨ ਦਾ ਡੈਡੀ ਜੀ? ਕਹਿੰਦਾ ਮੇਰੇ ਤਾਂ ਤੇਰੇ ਥਣ ਚੁੰਘਣ ਨੂੰ ਦਿਲ ਕਰਦਾ। ਤੇ ਇੰਨਾ ਕਹਿ ਕੇ ਤਾਂ ਉਹਨੇ ਮੇਰੇ ਥਣਾਂ ਨੂੰ ਹੱਥ ਪਾ ਲਿਆ ਤੇ ਤੁਹਾਨੂੰ ਪਤਾ ਹੀ ਹੈ ਜੱਟੀ ਦੇ ਘਰੇ ਥੱਲੇ ਦੀ ਕੁਛ ਨਹੀਂ ਪਾਇਆ ਹੁੰਦਾ। ਤੇ ਇੱਦਾਂ ਮੇਰਾ ਥਣ ਫੜ ਲਿਆ ਤੇ ਮੇਰੀ ਡੋਡੀ ਜੀ ਇੱਦਾਂ ਖਿੱਚਤੀ ਫੜ ਕੇ। ਤੇ ਤੁਹਾਨੂੰ ਪਤਾ ਹੀ ਹੈ ਮੇਰੇ ਦਾਦੀ ਅੱਗ ਲੱਗੀ ਰਹਿੰਦੀ ਆ। ਤੇ ਮੈਂ ਕਿਹਾ ਫਿਰ ਕਰ ਲਓ ਜੋ ਕਰਨਾ। ਤੇ ਬਸ ਫਿਰ ਮੇਰੇ ਬਾਲ ਪਿੱਛੇ ਕਰਾ ਕੇ ਤਾਂ ਲੱਗ ਗਿਆ ਮੇਰੇ ਥਣਾਂ ਨੂੰ ਪੱਟਣ ਪੱਟਣ। ਤੇ ਮੈंने ਬਾਲਾਂ ਤੋਂ ਫੜ ਕੇ ਤਾਂ ਆਪਣੇ ਨੂੰ ਕਰਕੇ ਤਾਂ ਪਾ ਲਿਆ ਮੇਰੇ ਬੁੱਲ੍ਹਾਂ 'ਚ ਬੁੱਲ੍ਹ ਤੇ ਲੱਗ ਗਿਆ ਚੂਸਣ। ਹੁਣ ਮੈਂ ਰੋਕਦੀ ਵੀ ਤਾਂ ਕਿਹੜੇ ਮੂੰਹ ਨਾਲ ਰੋਕਦੀ ਉਦਣ ਦੇ ਰਾਤ ਦੇ ਰੰਗਾ ਰੰਗ ਪ੍ਰੋਗਰਾਮ ਤੋਂ ਬਾਅਦ। ਤੇ ਹੁਣ ਸਹੁਰਾ ਵੀ ਇੱਕ ਹਿਸਾਬ ਨਾਲ ਅੱਧਾ ਮੇਰੇ ਘਰ ਵਾਲਾ ਹੀ ਬਣ ਗਿਆ ਸੀਗਾ। ਤੇ ਲੱਗਾ ਹੋਇਆ ਮੇਰੇ ਬੁੱਲ੍ਹਾਂ 'ਚ ਬੁੱਲ੍ਹ ਪਾ ਕੇ ਚੂਸਣ ਤੇ ਦੋਨੇ ਥਣ ਮੇਰੇ ਫੜ ਫੜ ਖਿੱਚਣ ਦਿਆ ਤੇ ਸਾਈਡਾਂ ਤੋਂ ਝੱਗਾ ਝੁੱਗਾ ਵੀ ਮੇਰੇ ਥੱਲੇ ਕਰਦਾ। ਤੇ ਮੈਂ ਮੈਂ ਫਿਰ ਬਾਅਦ ਚੋਂ ਇੱਦਾਂ ਮਤਲਬ ਕਾਫੀ ਪੰਜ ਦਸ ਮਿੰਟ ਸੇ ਇਹ ਪ੍ਰੋਗਰਾਮ ਚੱਲਦਾ ਰਿਹਾ। ਤੇ ਫਿਰ ਮੈਂ ਕਿਹਾ ਡੈਡੀ ਜੀ ਚਲੋ ਹੁਣ ਤੁਸੀਂ ਜਾਓ ਵੀ ਉਹ ਆ ਜਾਊਗੇ। ਕਹਿੰਦਾ ਮੈਂ ਇੱਦਾਂ ਨਹੀਂ ਜਾਣਾ। ਮੈਂ ਕਿਹਾ ਫਿਰ? ਕਹਿੰਦਾ ਮੈਂ ਥਣ ਚੁੰਘਣੇ ਆ। ਮੈਂ ਕਿਹਾ ਡੈਡੀ ਜੀ ਉਹ ਆ ਜੂਗੇ। ਤੇ ਮੈਂ ਕਿਹਾ ਮੈਂ ਇੱਦਾਂ ਹੀ ਪਾ, ਕਹਿੰਦਾ ਮੈਨੂੰ ਕਹਿੰਦਾ ਮੈਂ ਇੱਦਾਂ ਹੀ ਪਾ ਲੈਣੇ ਮੂੰਹ 'ਚ ਝੱਗੇ ਉੱਪਰ ਤੇ। ਮੈਂ ਕਿਹਾ ਨਹੀਂ ਡੈਡੀ ਜੀ ਝੱਗਾ ਨਾ ਗਿੱਲਾ ਕਰਿਓ। ਤੇ ਫਿਰ ਮੈਂ ਕਿਹਾ ਚਲੋ ਚੁੰਘ ਲਓ। ਫਿਰ ਮੈਂ ਕਿਹਾ ਫਿਰ ਕੀ ਸੀ ਜੱਟੀ ਨੇ ਉਹਦੇ ਸਾਹਮਣੇ ਝੱਗਾ ਲਾਇਆ ਤੇ ਥਣ ਮੇਰੇ ਤਾਂ ਬਾਹਰ ਡਿੱਗ ਗਿਆ। ਬਸ ਫਿਰ ਵੜ ਗਿਆ ਸਹੁਰਾ ਮੇਰੇ ਥਣਾਂ ਦੇ ਵਿੱਚ। ਤੇ ਕਰਦੇ ਕਰਦੇ ਤਾਂ ਮੈਂ ਵੀ ਫਿਰ ਐਨ ਪਾਗਲਾਂ ਵਾਂਗੂ ਚਟਵਾਉਣ ਲੱਗ ਪਈ, ਆਪਣੇ ਥਣ ਚੁੰਘਾਉਣ ਲੱਗ ਪਈ। ਸਹੁਰੇ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਅੱਗੇ ਮੇਰੇ ਥਣਾਂ ਨੂੰ ਪੈਂਦਾ ਰਹਿੰਦਾ। ਤੇ ਪਾ ਕੇ ਮੂੰਹ 'ਚ ਉਹਨੇ ਦੋ ਟੀਆਂ ਤੇ ਐਸਾ ਮੇਰੇ ਚੂਸਿਆ ਤੇ ਮੈਂ ਤਾਂ ਐਨ ਥੱਲੇ ਮੇਰਾ ਸਿਸਟਮ ਹਿੱਲਣ ਲੱਗ ਪਿਆ। ਮੈਂ ਤਾਂ ਉਹਦੇ ਸੰਦ ਤੇ ਟੱਪਣ ਲੱਗ ਪਈ ਇੱਕ ਹਿਸਾਬ ਨਾਲ। ਤੇ ਇੰਨਾ ਸਾਨੂੰ ਦੋਨਾਂ ਨੂੰ ਤਾਣ ਚੜ੍ਹ ਗਿਆ। ਤੇ ਫਿਰ ਮੈਨੂੰ ਕਹਿੰਦਾ ਤੈਨੂੰ ਮੈਂ ਬਜਾਉਣ ਆਇਆ। ਮੈਂ ਕਿਹਾ ਡੈਡੀ ਜੀ ਹਾਲੇ ਨਹੀਂ, ਮੈਂ ਕਿਹਾ ਉਹ ਆ ਸਕਦੇ ਆ। ਤੇ ਫਿਰ ਵੀ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਬਜਾ ਲਓ। ਤੇ ਹਾਲੇ ਨਾਲੇ ਨੂੰ ਹੱਥ ਪਾਇਆ ਹੀ ਸੀ ਤੇ ਨਾਲੇ ਮੇਰੇ ਘਰ ਵਾਲੇ ਦੀ ਗੱਡੀ ਦੀ ਆਵਾਜ਼ ਆ ਗਈ ਤੇ ਨਾਲੇ ਮੈਂ ਉੱਠ ਗਈ ਤੇ ਚਲੋ ਜੀ ਭੱਜ ਗਿਆ ਸਹੁਰਾ। ਫਿਰ ਮੈਂ ਸੂਟ ਸਾਟ ਪਾਇਆ ਤੇ ਚੁੰਨੀ ਲਈ ਉੱਪਰ, ਕਿਉਂਕਿ ਮੇਰੇ ਘਰ ਵਾਲੇ ਨੂੰ ਪਤਾ ਲੱਗ ਜਾਣਾ ਸੀ ਥਣਾਂ ਦਾ ਸਾਈਜ਼ ਵਧੀਆ ਵਧ ਜਾਂਦਾ ਨਾ। ਤੇ ਫਿਰ ਮੈਂ ਚੁੱਪ ਕਰਕੇ ਬਹਿ ਗਈ ਚੁੰਨੀ ਲੈ ਕੇ ਸਿਰ ਤੇ ਤਾਂ ਮੋਬਾਈਲ ਜਿਹਾ ਚਲਾਉਣ ਲੱਗ ਪਈ। ਤੇ ਬਾਅਦ 'ਚ ਫਿਰ ਮੇਰਾ ਘਰ ਵਾਲਾ ਆ ਗਿਆ, ਕਹਿੰਦਾ ਕੀ ਕਰਦੀ ਸੀ? ਮੈਂ ਕੁਛ ਨਹੀਂ ਬੈਠੀ ਸੀ। ਕਹਿੰਦਾ ਚਾਹ ਚੂਹ ਬਣਾ ਲਾ। ਮੈਂ ਕਿਹਾ ਕੋਈ ਨਹੀਂ ਬਣਾ ਲੈਂਦੀ ਆ। ਮੈਨੂੰ ਠਰਕ ਚੜ੍ਹਿਆ ਸੀ ਤੇ ਮੈਂ ਉੱਠ ਕੇ ਉਹਦੀ ਗੋਦੀ 'ਚ ਬਹਿ ਗਈ। ਕਹਿੰਦਾ ਕੀ ਹੋਇਆ? ਮੈਂ ਕਿਹਾ ਕੁਛ ਨਹੀਂ, ਮੈਂ ਹੱਥ ਦਾ ਫੜਿਆ ਤੇ ਆਪਣੇ ਥਣਾਂ ਤੇ ਰਖਾ ਦਿੱਤਾ। ਤੇ ਮੈਨੂੰ ਚੇਤਾ ਭੁੱਲ ਗਿਆ ਵੀ ਥਣ ਮੇਰੇ ਗਿੱਲੇ ਆ, ਵੀ ਹੁਣੇ ਤੇ ਸੋਹਰਾ ਚੰਘ ਕੇ ਗਿਆ। ਤੇ ਉਹ ਕਹਿੰਦਾ ਵੀ ਆ ਗਿੱਲੇ ਜਿਹੇ ਕਾਹਤੋਂ ਆ? ਤੇ ਮੈਂ ਕਿਹਾ ਉਹ ਮੈਂ ਪਾਣੀ ਪੀਂਦੀ ਸੀਗੀ ਤੇ ਮੈਂ ਕਿਹਾ ਡੁੱਲ ਗਿਆ ਤੇ ਮੈਂ ਕਿਹਾ ਅੰਦਰ ਚਲਾ ਗਿਆ। ਤੇ ਕਹਿੰਦਾ ਤੈਨੂੰ ਕਿੰਨੀ ਵਾਰੀ ਕਿਹਾ ਘਰੇ ਥੱਲੇ ਦੀ ਕੱਪੜੇ ਕੁੱਪੜੇ ਪਾ ਲਿਆ ਕਰ ਘਰੇ। ਤੇ ਮੈਂ ਕਿਹਾ ਫਿਰ ਕੀ ਆ, ਜੱਟਾ ਤੂੰ ਹੀ ਹੁੰਨਾ ਥੱਲੇ। ਕਹਿੰਦਾ ਡੈਡੀ ਵੀ ਤਾਂ ਹੁੰਦਾ ਹੀ ਆ। ਤੇ ਫੇਰ ਕੀ ਆ, ਮੈਂ ਕਿਹਾ ਡੈਡੀ ਤਾਂ ਉੱਪਰ ਰਹਿੰਦਾ ਹੈ। ਤੇ ਇੰਨਾ ਪਤਾ ਨਹੀਂ ਜੱਟ ਨੂੰ ਕਿ ਤੇਰਾ ਬੁੜਾ ਤਾਂ ਮੈਨੂੰ ਕੱਲ੍ਹ ਪਰਸੋਂ ਵਜਾ ਵੀ ਹਟਿਆ। ਤੇ ਮੈਂ ਕਿਹਾ ਕੋਈ ਨਹੀਂ, ਤੇ ਮੈਂ ਇੱਦਾਂ ਹੱਥ ਰੱਖ ਕੇ ਤੇ ਕਰਾਉਣ ਲੱਗ ਪਈ, ਮਤਲਬ ਆਪਣੇ ਥਣ ਤੇ। ਤਾਂ ਉਹ ਸਮਝ ਗਿਆ ਵੀ ਜੱਟੀ ਦਾ ਹੁਣ ਮੂਡ ਆ ਕਰਵਾਉਣ ਦਾ। ਤੇ ਬਸ ਫੇਰ ਕੀ, ਫਿਰ ਚੁੰਨੀ ਲੱਥੀ, ਝੱਗਾ ਲੱਥਿਆ ਤੇ ਹੁਣ ਟਿੱਲਾ ਉਹਦਾ ਬੁੜਾ ਚੁੰਘਦਾ ਸੀ। ਜੱਟੀ ਦੇ ਥਣ ਤੇ ਹੁਣ ਉਹਦਾ ਮੁੰਡਾ ਚੁੰਘਣ ਡਿਆ ਆ। ਤੇ ਐਨ ਪਾ ਪਾ ਕੇ ਮੂੰਹ 'ਚ। ਤੇ ਫਿਰ ਮੈਂ ਚੰਗੀ ਉਹਦੇ ਸੰਦ ਤੇ ਰੱਖ ਕੇ ਆਪਣੀ ਥੱਲੇ ਬੁੰਡ ਜਿਹੀ ਹਿਲਾਈ ਤੇ ਕਰਦੇ ਕਰਾਉਂਦੇ ਬਸ ਫਿਰ ਕੱਪੜੇ ਸਾਰੇ ਲੱਥ ਗਏ ਤਾਂ ਬਿਠਾ ਲਿਆ ਉਹਨੇ ਸੰਦ ਤੇ, ਤਾਂ ਪਾਤਾ ਫਿਰ ਜੱਟੀ ਦੇ ਅੰਦਰ ਤੇ ਕਰਤੀ ਵਜਾਉਣੀ ਸ਼ੁਰੂ। ਇੱਦਾਂ ਹੀ ਪਿੱਛੇ ਨੂੰ ਡਿੱਗ ਗਿਆ ਉਹ ਤਾਂ ਮੈਂ ਵੀ ਉਹਦੇ ਉੱਪਰ ਬਹਿ ਗਈ। ਤੇ ਬਸ ਫਿਰ ਜੱਟੀ ਨੇ ਐਸੀ ਬੁੰਡ ਹਿਲਾਈ, ਐਸੀ ਬੁੰਡ ਹਿਲਾਈ ਘਰ ਵਾਲੇ ਦਾ, ਮੇਰੇ ਤਾਂ ਦਸਾਂ ਮਿੰਟਾਂ 'ਚ ਕੰਮ ਹੋ ਗਿਆ। ਤੇ ਫੇਰ ਕਿਤੇ ਜਾ ਕੇ ਮੈਨੂੰ ਸਾਹ ਆਇਆ। ਸਹੁਰਾ ਵੀ ਬਸ ਨਾ ਮੈਨੂੰ ਤਾਨ ਜਿਹਾ ਚੜ੍ਹਾ ਕੇ ਭੱਜ ਜਾਂਦਾ।